ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਬੱਚਿਓ ਆਪਾਂ ਭਰਨਾ ਸਿੱਖਾਂਗੇ ਜੋ ਤੁਹਾਨੂੰ ਮੈਂ ਦੱਸਿਆ ਸੀ ਇੱਕ ਜੋ ਤੁਹਾਨੂੰ ਸਹਿਮਤੀ ਪੱਤਰ ਕੱਲ੍ਹ ਸਕੂਲ ਦੇ ਵਿੱਚ ਦਿੱਤੇ ਗਏ ਸੀਗੇ ਉਹਨਾਂ ਨੂੰ। ਤੇ ਜਦੋਂ ਇਹ ਫਾਰਮ ਦਿੱਤੇ ਗਏ ਸੀ ਤਾਂ ਆਮ ਸਾਰੇ ਹੀ ਬੱਚਿਆਂ ਦਾ ਇੱਕ ਕੁਐਸਚਨ ਸੀ ਕਿ ਇਹ APAAR ID sir ਹੈ ਕੀ ਆ, ਠੀਕ ਹੈ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਹ ਫਾਰਮ ਭਰਨਾ ਦੱਸਾਂ ਕਿ ਇਹਦੀ ਕੀ ਅਹਿਮੀਅਤ ਹੈ, ਆਪਾਂ APAAR ID ਬਾਰੇ ਗੱਲ ਕਰਦੇ ਹਾਂ। ਜਦੋਂ ਤੁਸੀਂ ਮਾਂ-ਬਾਪ ਤੋਂ ਆਪਣੇ ਤੋਂ ਸਾਈਨ ਕਰਾਣੇ ਨੇ ਤਾਂ ਉਹਨਾਂ ਨੂੰ ਵੀ ਇਸ ਬਾਰੇ ਇਹ ਵੀਡੀਓ ਜ਼ਰੂਰ ਦਿਖਾਣੀ ਹੈ, ਠੀਕ ਹੈ। ਅਧਿਆਪਕ ਸਾਥੀਆਂ ਲਈ ਵੀ ਇਹ ਵੀਡੀਓ ਫਾਇਦੇਮੰਦ ਹੋਵੇਗੀ ਕਿ APAAR ID ਅਸਲ ਦੇ ਵਿੱਚ ਹੈ ਕੀ ਆ, ਅਸੀਂ ਇਹਦੇ ਵਿੱਚ ਕੀ ਕਰਨਾ ਆ ਤੇ ਇਹ ਕਿਉਂ ਹੈਗੀ ਆ, ਠੀਕ ਹੈ। ਸਾਡੇ ਕੋਲ ਇੱਕ ਨਿਊ ਐਜੂਕੇਸ਼ਨ ਪਾਲਿਸੀ ਹੈ ਜਿਹੜੀ ਸਰਕਾਰ ਦੁਆਰਾ ਬਣਾਈ ਗਈ ਸੀ 2020 ਦੇ ਵਿੱਚ, ਠੀਕ ਹੈ। ਉਹਦੇ ਤਹਿਤ ਜਿਹੜਾ ਬੱਚਿਆਂ ਲਈ ਡਿਜੀਟਲ ਜਿਹੜੇ ਅਕਾਊਂਟ ਹੈ ਉਹ ਜਨਰੇਟ ਕੀਤੇ ਗਏ ਨੇ। ਜੋ ਇਸ ਮਿਨਿਸਟਰੀ ਆਫ ਐਜੂਕੇਸ਼ਨ ਨੇ ਜਿਹੜਾ ਅਪਾਰ ਪ੍ਰੋਗਰਾਮ ਸ਼ੁਰੂ ਕੀਤਾ, ਇਨੀਸ਼ੀਏਟਿਵ ਹੈਗਾ ਸੈਂਟਰ ਗਵਰਨਮੈਂਟ ਦਾ ਹੀ, ਉਹਦੇ ਵਿੱਚ ਹੈ One Nation One Student ID, ਠੀਕ ਹੈ। ਤੇ ਅਪਾਰ ਦਾ ਫੁੱਲ ਫਾਰਮ ਹੁੰਦਾ ਆ ਦੇਖੋ, A for automated, ਠੀਕ ਹੈ, P for permanent, A for academic ਤੇ A for he account ਤੇ R for ਹੈ ਰਜਿਸਟਰੀ, ਠੀਕ ਹੈ। ਤਾਂ ਹੁਣ ਅਪਾਰ ਦਾ ਫੁੱਲ ਜਿਹੜਾ ਮੀਨਿੰਗ ਹੈ ਉਹ ਕੀ ਹੈ? Automated Permanent Academic Account Registry। ਜਿਸ ਤਰ੍ਹਾਂ ਸਾਡਾ ਆਧਾਰ ਨੰਬਰ ਹੈਗਾ, ਉਸੇ ਤਰੀਕੇ ਨਾਲ ਹਰ ਇੱਕ ਸਟੂਡੈਂਟ ਦਾ ਜਿਹੜਾ ਇਹ 12 ਡਿਜਿਟ ਦਾ, ਠੀਕ ਹੈ, ਯਾਨੀ ਕਿ ਜਿਹਦੇ 12 ਅੱਖਰ ਹੋਣਗੇ, ਉਹਦੇ ਨਾਲ ਸੰਬੰਧਿਤ ਇੱਕ ਤੁਹਾਡਾ APAAR ID ਬਣੇਗੀ, ਠੀਕ। ਜਿਸ ਤਰ੍ਹਾਂ ਕਿ ਤੁਸੀਂ ਇਹ ਸਾਈਟ ਹੈ, ਸਾਈਟ ਤੋਂ ਹੀ ਮੈਂ ਇਹ ਸਕਰੀਨਸ਼ਾਟ ਲਏ ਹੋਏ ਨੇ, ਫਿਰ ਮੈਂ ਤੁਹਾਨੂੰ ਓਰੀਜਨਲ ਸਾਈਟ ਤੇ ਵੀ ਲੈ ਕੇ ਚੱਲੂੰਗਾ, ਤਾਂ ਉੱਥੋਂ ਹੀ ਜਿਹੜਾ ਹੈ ਉਹ ਤੁਹਾਡੀ ਆਈਡੀ ਹੈ ਉਹ ਬਣ ਜੇਗੀ, ਜਿਹੜੀ ਕਿ ਸਾਡੇ ਲਈ ਬਹੁਤ ਬੈਨੀਫਿਟ ਹੋਊਗੀ ਤੇ ਬਹੁਤ ਜ਼ਰੂਰੀ ਵੀ ਹੈਗੀ ਆ, ਠੀਕ ਹੈ। ਅਧਿਆਪਕਾਂ ਨੂੰ ਵੀ ਤੁਸੀਂ ਇਹ ਵੀਡੀਓ ਜਿਹੜੀ ਆਪਣੇ ਮਾਂ-ਬਾਪ ਨੂੰ ਵੀ ਦਿਖਾਣੀ ਹੈ ਤਾਂ ਕਿ ਉਹ ਮਾਪੇ ਵੀ ਇਹ ਜਾਣ ਸਕਣ ਕਿ ਸਾਡੇ ਤੋਂ ਜਿਹੜਾ ਸਹਿਮਤੀ ਪੱਤਰ ਲਿਆ ਜਾ ਰਿਹਾ ਉਹ ਕਿਸ ਸੰਬੰਧੀ ਹੈਗਾ ਆ, ਠੀਕ। ਆ ਦੇਖੋ, ਇਸ ਤਰ੍ਹਾਂ ਦਾ ਤੁਹਾਡਾ ਇੱਕ ਵਰਚੁਅਲ ਆਈਡੀ ਕਾਰਡ ਹੈ ਜਿਹੜਾ ਉਹ ਬਣ ਜਾਏਗਾ, ਠੀਕ, ਜਿਹਦੇ ਵਿੱਚ ਤੁਹਾਡੀ ਸਾਰੀ ਦੀ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਉਹਦੇ ਵਿੱਚ ਹੀ ਹੋਵੇਗੀ, ਠੀਕ। ਹੁਣ ਇਹ ਜਿਹੜੇ ਅਪਾਰ ਆਈਡੀਜ਼ ਅਸੀਂ ਬਣਾ ਰਹੇ ਹਾਂ, ਠੀਕ ਹੈ, ਇਹਦਾ ਇੱਕ ਪ੍ਰੋਸੈਸ ਹੈ। ਜਿਹੜੇ ਬੱਚੇ ਤਾਂ ਵੱਡੇ ਨੇ, ਯੂਨੀਵਰਸਿਟੀ ਲੈਵਲ ਤੇ ਨੇ, ਠੀਕ, ਉਹ ਇਹ ਖੁਦ ਵੀ ਅਪਲਾਈ ਕਰ ਸਕਦੇ ਨੇ, ਪਰ ਇਹਦੇ ਵਿੱਚ ਸਕੂਲ ਦੇ ਦੁਆਰਾ ਅਥੈਂਟੀਫਿਕੇਸ਼ਨ, ਯਾਨੀ ਕਿ ਉਹਨਾਂ ਨੂੰ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਆ, ਜਿਹਦੇ ਲਈ ਜਿਹੜਾ ਸਹਿਮਤੀ ਪੱਤਰ ਹੈ ਉਹ ਤੁਹਾਨੂੰ ਦਿੱਤੇ ਗਏ ਨੇ ਜਿਹੜੇ ਤੁਸੀਂ ਭਰ ਕੇ ਲੈ ਕੇ ਆਣੇ ਆ, ਠੀਕ ਹੈ। ਤਾਂ ਹੁਣ ਇਸ APAAR ID ਦਾ ਮਤਲਬ ਤੁਹਾਨੂੰ ਪਤਾ ਲੱਗ ਗਿਆ ਹੋਊਗਾ, Automated Permanent Academic Account Registry, ਜਿਹੜਾ ਕਿ ਤੁਹਾਨੂੰ 12 ਡਿਜਿਟ ਦਾ ਇੱਕ ਜਿਹੜਾ ਹੈ ਉਹ ਇੱਕ ਨੰਬਰ ਹੈ ਜਿਹੜਾ ਉਹ ਤੁਹਾਨੂੰ ਮਿਲ ਜੇਗਾ। ਅਗਰ ਅਸੀਂ ਸਾਈਟ ਤੇ ਦੇਖਦੇ ਹਾਂ ਤਾਂ ਆਹ ਦੇਖੋ, ਜਿਹੜੇ ਨੇ APAAR ID registered ਨੇ, 34 ਕਰੋੜ ਦੇ ਲੋਕ ਤਕਰੀਬਨ ਜਿਹੜੇ ਬੱਚੇ ਨੇ ਉਹ ਆਲਰੇਡੀ ਇੱਥੇ ਕਰ ਵੀ ਚੁੱਕੇ ਨੇ, ਠੀਕ। ਹੁਣ ਦੇਖੋ ਇਹਦੇ ਬੈਨੀਫਿਟਸ ਕੀ ਹੋਣਗੇ, ਅਸੀਂ ਕਿਉਂ ਆਧਾਰ ਜਿਹੜਾ ਹੈ APAAR ID ਨੂੰ ਅਸੀਂ ਕਿਉਂ ਲੈ ਰਹੇ ਹਾਂ, ਠੀਕ ਹੈ। ਇਹ ਇੱਕ ਇਸ ਤੋਂ ਅਪਾਰ ਤੋਂ ਪਹਿਲਾਂ ਵੀ ਇੱਕ ਹੋਰ ਗੱਲ ਹੈ, ਸਾਡਾ ਸਰਕਾਰ ਦੁਆਰਾ ਇੱਕ ਨਾ ABC, ABC means academic banking ਜੋ ਕ੍ਰੈਡਿਟ ਹੈ, ਉਹ ਇੱਕ ਪੋਰਟਲ ਬਣਾਇਆ ਗਿਆ ਜਿਹਦੇ ਵਿੱਚ ਸਾਡਾ ਸਾਰੇ ਦਾ ਸਾਰਾ ਇਹ ਅਪਾਰ ਦੀ ਜਿਹੜੀ ਇਨਫੋਰਮੇਸ਼ਨ ਹੈ, ਉਹ ਵੀ ਮਿਨਿਸਟਰੀ ਆਫ ਐਜੂਕੇਸ਼ਨ ਦੇ ਇਸ ABC ਜਿਹੜਾ ਅਕੈਡਮਿਕ ਬੈਂਕਿੰਗ ਕ੍ਰੈਡਿਟ ਹੈ, ਉਹਦੇ ਵਿੱਚ ਹੀ ਜਾ ਕੇ ਇਹ ਜਿਹੜੀ ਹੈਗੀ ਆ ਉਹ ਸੇਵ ਹੋਵੇਗੀ, ਠੀਕ ਹੈ, ਜਿਹੜਾ ਕਿ ਲਿੰਕਡ ਹੈਗਾ ਤੁਹਾਡੇ ਜਿਹੜਾ ਤੁਹਾਡਾ ਡਿਜੀ ਲੋਕਰ ਹੈ ਉਹਦੇ ਨਾਲ, ਠੀਕ। ਤਾਂ ਇੱਕ ਤਰ੍ਹਾਂ ਨਾਲ ਇਹ ਸਾਰੀ ਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਇੰਟਰਲਿੰਕਡ ਨੇ ਤੇ ਇਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਚੱਕੀ ਜਾਏਗੀ, ਤੁਹਾਡਾ ਜਿਹੜਾ ਆਧਾਰ ਕਾਰਡ ਨੰਬਰ ਭਰਨ ਨੂੰ ਕਿਹਾ ਗਿਆ ਹੈ ਮਾਂ-ਬਾਪ ਦਾ, ਜਾਂ ਤੁਹਾਡਾ ਜਿਹੜਾ ਸਕੂਲ ਦੇ ਵਿੱਚ ਜਿਹੜਾ ਯੂਡਾਈਸ, ਠੀਕ ਹੈ, ਪਲੱਸ ਦੇ ਵਿੱਚ ਇਨਫੋਰਮੇਸ਼ਨ ਹੈਗੀ ਆ ਜਿਹੜੀ ਉਹ ਟੀਚਰਸ ਦੁਆਰਾ ਉਹ ਕੰਮ ਕੀਤਾ ਜਾਊਗਾ। ਤਾਂ ਯੂਡਾਈਸ ਪਲੱਸ ਦੇ ਵਿੱਚ ਜਿਹੜਾ ਸਟੂਡੈਂਟ ਮੋਡਿਊਲ ਹੈ, ਸਟੂਡੈਂਟ ਮੋਡਿਊਲ ਦੇ ਵਿੱਚ ਜਾ ਕੇ ਅਪਾਰ ਮੋਡਿਊਲ ਦੇ ਵਿੱਚ ਇਹ ਜਿਹੜਾ ਤੁਹਾਡਾ ਕੰਸੈਂਟ ਫਾਰਮ ਹੈ, ਉਹ ਅਪਲੋਡ ਕਰਕੇ ਤੁਹਾਡੀ ਜਿਹੜੀ ਆਈਡੀ ਹੈ ਉਹ ਜਨਰੇਟ ਕਰ ਦਿੱਤੀ ਜਾਵੇਗੀ। ਇਹ ਟੀਚਰਸ ਦਾ ਕੰਮ ਹੈਗਾ, ਇਹ ਤੁਹਾਡਾ ਕੰਮ ਨਹੀਂ, ਠੀਕ ਹੈ। ਤੁਸੀਂ ਆਪਣੇ ਜੋ ਮਾਂ-ਬਾਪ ਨੇ ਜਾਂ ਜੋ ਤੁਹਾਡੇ ਸਰਪ੍ਰਸਤ ਨੇ, ਅਗਰ ਕੋਈ ਬੱਚਾ ਆਪਣੇ ਮੰਮੀ ਡੈਡੀ ਕੋਲ ਨਹੀਂ ਰਹਿੰਦਾ, ਠੀਕ ਹੈ, ਭੂਆ, ਦਾਦਾ ਦਾਦੀ ਜਾਂ ਕਿਸੇ ਹੋਰ ਕੋਲ ਰਹਿੰਦਾ, ਤਾਂ ਉਹਨਾਂ ਦੇ ਕਾਨੂੰਨੀ ਸਰਪ੍ਰਸਤ ਨੇ, ਤਾਂ ਉਹਨਾਂ ਤੋਂ ਵੀ ਸਾਈਨ ਉਹ ਕਰਵਾ ਸਕਦੇ ਨੇ। ਹੁਣ ਇਹਨਾਂ ਦਾ ਫਾਇਦਾ ਕੀ ਹੋਊਗਾ? ਜਦੋਂ ਤੁਹਾਡਾ ਅਪਾਰ ਨੰਬਰ ਬਣ ਗਿਆ, ਇਸ ਤਰੀਕੇ ਦਾ ਤੁਹਾਡਾ ਇੱਕ APAAR ID card ਬਣ ਜਾਏਗਾ, ਠੀਕ ਹੈ, ਜਿਸ ਤਰ੍ਹਾਂ ਦਾ ਤੁਹਾਨੂੰ ਦਿਖਾਇਆ ਹੋਇਆ ਇਹਦੇ ਵਿੱਚ। ਤਾਂ ਉਹਦੇ ਨਾਲ ਕੀ ਹੋਊਗਾ? ਤੁਹਾਡੀਆਂ ਜਿੰਨੀਆਂ ਵੀ ਅਚੀਵਮੈਂਟ ਨੇ, ਚਾਹੇ ਤੁਸੀਂ ਕੋਈ ਡਿਗਰੀਜ਼ ਕਰਦੇ ਹੋ, ਠੀਕ ਹੈ, ਚਾਹੇ ਤੁਸੀਂ ਕੋਈ ਡਿਪਲੋਮਾ ਕਰੋਗੇ ਜਾਂ ਤੁਹਾਡੀਆਂ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਠੀਕ ਹੈ, ਉਹ ਸਾਰੀਆਂ ਦੀਆਂ ਸਾਰੀਆਂ ਉਸ ਆਧਾਰ ਜਿਹੜਾ ਅਪਾਰ ਤੁਹਾਡਾ ਨੰਬਰ ਹੈ, ਉਸ ਨੰਬਰ ਦੇ ਵਿੱਚ ਤੁਹਾਡੀਆਂ ਰਿਕਾਰਡ ਬਣ ਜਾਏਗਾ। ਤੁਹਾਨੂੰ ਸਾਰੀਆਂ ਡਿਗਰੀਆਂ ਤੁਹਾਡੀਆਂ ਉੱਥੇ ਪਈਆਂ ਹੋਣਗੀਆਂ। ਇਨ ਫਿਊਚਰ ਤੁਹਾਨੂੰ ਜਿਹੜੀਆਂ ਨੇ ਉਹ ਹਾਰਡ ਡਿਗਰੀਜ਼ ਨੇ ਜਿਹੜੀਆਂ, ਜਿਸ ਤਰ੍ਹਾਂ ਤੁਸੀਂ ਡਿਜੀ ਲੋਕਰ ਤੋਂ ਹੁਣ ਵੀ ਡਾਊਨਲੋਡ ਕਰ ਸਕਦੇ ਹੋ, ਠੀਕ ਹੈ, ਤਾਂ ਤੁਹਾਨੂੰ ਸਾਰਾ ਰਿਕਾਰਡ ਹੈ ਜਿਹੜਾ ਤੁਹਾਡਾ ਉੱਥੋਂ ਮਿਲ ਜਾਇਆ ਕਰੇਗਾ। ਤੇ ਜਿੱਥੇ ਇਹਦੇ ਨਾਲ ਕੀ ਹੈ, ਸਭ ਤੋਂ One Nation One Student main government ਦਾ ਜੋ ਏਜੰਡਾ ਇਹਦੇ ਪਿੱਛੇ ਉਹ ਹੈਗਾ ਕਿ ਜਦੋਂ ਤੁਸੀਂ ਆ ਦੇਖੋ, enable student mobility and academic flexibility, ਵੀ ਜੇ ਤੁਸੀਂ ਅੱਜ ਪੰਜਾਬ 'ਚ ਰਹਿੰਦੇ ਹੋ, ਪੰਜਾਬ ਤੋਂ ਕੱਲ੍ਹ ਨੂੰ ਜਾ ਕੇ ਤੁਸੀਂ ਤਾਮਿਲਨਾਡੂ ਪੜ੍ਹਨ ਲੱਗ ਗਏ, ਠੀਕ ਹੈ, ਜਾਂ ਤੁਸੀਂ ਇੱਧਰ ਨਾਰਥ ਈਸਟ ਚਲੇ ਗਏ ਜਾਂ ਗੁਜਰਾਤ ਚਲੇ ਗਏ, ਕਿਤੇ ਵੀ ਜਾਓ ਤਾਂ ਤੁਹਾਡਾ ਉਸ ਇੱਕ ਆਈਡੀ ਨੰਬਰ ਦੇ ਨਾਲ ਹੀ ਤੁਸੀਂ ਆਲ ਓਵਰ ਨੇਸ਼ਨ ਦੇ ਵਿੱਚ ਕਿਤੇ ਵੀ ਤੁਸੀਂ ਪੜ੍ਹ ਸਕਦੇ ਹੋ। ਤੁਹਾਨੂੰ ਕੋਈ ਮਾਈਗ੍ਰੇਸ਼ਨ ਸਰਟੀਫਿਕੇਟ ਜਾਂ ਕੁਝ ਹੋਰ ਚੀਜ਼ਾਂ ਦੀ ਜ਼ਰੂਰਤ ਨਹੀਂ ਹੋਊਗੀ। ਤੇ ਈਵਨ ਦੋ ਇਸ ਤੋਂ ਵੀ ਉੱਪਰ ਚੱਲ ਕੇ ਅਗਰ ਆਪਾਂ ਗੱਲ ਕਰੀਏ ਕਿ ਜੇਕਰ ਤੁਸੀਂ ਕਿਸੇ ਨੌਕਰੀ ਦੇ ਲਈ ਅਪਲਾਈ ਕਰਨਾ, ਤਾਂ ਤੁਸੀਂ ਆਪਣਾ ਅਪਾਰ ਜਿਹੜਾ ਆ ਨੰਬਰ ਦੇ ਕੇ, ਤਾਂ ਉਹ ਜੋ ਸਕੂਲ ਹੈ ਜਾਂ ਉਹ ਜੋ ਫਰਮ ਹੈ, ਉਹ ਤੁਹਾਡਾ ਸਾਰਾ ਅਕੈਡਮਿਕ ਰਿਕਾਰਡ ਉੱਥੋਂ ਚੱਕ ਲਊਗੀ। ਇਨ ਫਿਊਚਰ ਤੁਸੀਂ ਜਦੋਂ ਆਪਣੀ ਜੌਬਸ ਲਈ ਅਪਲਾਈ ਕਰੋਗੇ ਤਾਂ ਉਹਦੇ ਲਈ ਵੀ ਇਹ ਬਹੁਤ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਤਾਂ ਇਸ ਲਈ ਸਾਰੇ ਬੱਚਿਆਂ ਨੇ ਜਿਹੜਾ ਹੈ ਉਹ ਆਪਣੀ ਜਿਹੜਾ ਤੁਹਾਨੂੰ ਸਹਿਮਤੀ ਪੱਤਰ ਦਿੱਤਾ ਹੈ, ਉਹ ਪੇਰੈਂਟਸ ਕੋਲੋਂ ਸਾਈਨ ਕਰਵਾ ਕੇ ਲੈ ਕੇ ਆਉਣਾ ਆ, ਠੀਕ ਹੈ, ਤੇ ਤਾਂ ਕਿ ਜਿਹੜਾ ਹੈ ਤੁਸੀਂ ਜਿਹੜੀ ਤੁਹਾਡੀ APAAR ID ਹੈ ਉਹ ਬਣ ਸਕੇ। ਆ ਦੇਖੋ, ਹੁਣ ਇਹ ਅਪਾਰ ਬਣਨਾ ਕਿਵੇਂ ਹੈ, ਇਹਦਾ ਪਹਿਲਾ ਪ੍ਰੋਸੈਸ ਅਸੀਂ ਸ਼ੁਰੂ ਕਰਤਾ, ਜਿਸ ਤਰ੍ਹਾਂ ਹੁਣ ਚਾਹੇ ਆ ਵੀਡੀਓ ਦੇ ਥਰੂ ਹੈ, ਠੀਕ। ਤਾਂ ਇਹਦੇ ਵਿੱਚ ਪਹਿਲਾ ਕੰਮ ਕੀ ਹੈਗਾ ਆ ਕਿ ਤੁਹਾਡੇ ਜੋ ਪੇਰੈਂਟਸ ਨੇ ਉਹਨਾਂ ਨੂੰ ਅਸੀਂ ਕੀ ਕਰਨਾ ਆ, ਗਾਈਡ ਕਰਨਾ ਕਿ ਉਹ ਜਾਣ ਸਕਣ ਕਿ ਅਪਾਰ ਹੈ ਕੀ ਆ, ਠੀਕ ਹੈ। ਜਿਸ ਤਰ੍ਹਾਂ ਕਿ ਹੁਣ ਦੱਸ ਰਿਹਾ, ਅਗਰ ਫਿਰ ਵੀ ਕੁਝ ਪੇਰੈਂਟਸ ਨੂੰ ਇਸ ਦੇ ਬਾਰੇ ਜਾਣਕਾਰੀ ਅਧੂਰੀ ਲੱਗਦੀ ਆ, ਤਾਂ ਉਹ ਪੇਰੈਂਟਸ ਨੇ ਜਿਹੜੇ ਉਹ ਸਕੂਲ ਵਿਜ਼ਿਟ ਕਰ ਸਕਦੇ ਨੇ, ਉੱਥੇ ਉਹਨਾਂ ਨੂੰ ਇਸ ਦੇ ਬਾਰੇ ਅਧਿਆਪਕ ਸਾਹਿਬਾਨ ਨੇ ਜਿਹੜੇ ਉਹ ਵਿਸਥਾਰ ਨਾਲ ਜਾਣਕਾਰੀ ਦੇ ਦੇਣਗੇ। ਇਹ ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ, ਠੀਕ ਹੈ, ਚਾਹੇ ਪ੍ਰਾਇਮਰੀ ਸਕੂਲ ਦੇ ਬੱਚੇ ਵੀ ਨੇ, ਉਹਨਾਂ ਦਾ ਵੀ ਇਹ ਜਿਹੜਾ ਹੈ ਉਹ ਅਪਾਰ ਨੰਬਰ ਹੈ, ਜਿਹੜੀ APAAR ID ਹੈ ਉਹ ਬਣਨੀ ਹੈਗੀ ਆ, ਉਹ ਵੀ ਇਸ ਚੀਜ਼ ਨੂੰ ਧਿਆਨ ਨਾਲ ਦੇਖਣ। ਉਸ ਤੋਂ ਇਲਾਵਾ ਜਦੋਂ ਤੁਹਾਨੂੰ ਅਗਲਾ ਪ੍ਰੋਸੈਸ ਤੁਹਾਡਾ ਕੀ ਹੋਊਗਾ ਕਿ ਤੁਸੀਂ ਕੰਸੈਂਟ, ਜਿਹੜਾ ਤੁਹਾਨੂੰ ਹੁਣ ਸਹਿਮਤੀ ਪੱਤਰ ਦਿੱਤਾ ਹੈ, ਉਹ ਤੁਸੀਂ ਸਕੂਲ ਦੇ ਵਿੱਚ ਕਰੋਗੇ। ਸਕੂਲ ਵਾਲੇ ਕੀ ਕਰਨਗੇ? ਜੋ ਅਧਿਆਪਕ ਸਾਹਿਬਾਨ ਨੇ, ਕਲਾਸ ਇੰਚਾਰਜਸ ਨੇ, ਉਹ ਯੂਡਾਈਸ ਪਲੱਸ ਤੇ ਜਾ ਕੇ, ਠੀਕ ਹੈ, ਉਹਦੇ ਤੇ ਜਾ ਕੇ ਜਿਹੜਾ ਉਸ ਸਾਈਟ ਦੇ ਉੱਤੇ ਸਟੂਡੈਂਟ ਪੋਰਟਲ ਦੇ ਵਿੱਚ, ਫਿਰ ਅਪਾਰ ਪੋਰਟਲ ਦੇ ਵਿੱਚ ਜਾ ਕੇ ਉਸ ਕੰਸੈਂਟ ਫਾਰਮ ਨੂੰ ਜਿਹੜਾ ਉਹ ਉੱਥੇ ਸਿਰਫ ਆਧਾਰ ਨੰਬਰ ਤੇ ਨਾਮ ਲਿਖ ਕੇ ਜਿਹੜਾ ਹੈ ਉਹਨੂੰ ਸਬਮਿਟ ਕਰ ਦਿੱਤਾ ਜਾਊਗਾ, ਠੀਕ ਹੈ। ਤੇ ਜਿਹੜੀ ਹਾਰਡ ਕਾਪੀ ਪੇਰੈਂਟਸ ਦੁਆਰਾ ਦਿੱਤੀ ਜਾਊਗੀ, ਇਹ ਸਕੂਲ ਰਿਕਾਰਡ ਦੇ ਵਿੱਚ ਰੱਖ ਲਈ ਜਾਊਗੀ, ਜਿਸ ਦੇ ਨਾਲ ਤੁਹਾਡਾ ਅਗਲਾ ਸਟੈਪ ਜਿਹੜਾ ਹੋ ਜਾਏਗਾ ਉਹ ਕੀ ਹੋਏਗਾ? ਤੁਹਾਡੀ APAAR ID ਆ ਜਿਹੜੀ ਉਹ ਜਨਰੇਟ ਹੋ ਜਾਏਗੀ, ਜਿਹੜੀ ਕੀ ਹੋਊਗੀ, ਆ ਦੇਖੋ, ਯੂਡਾਈਸ ਸਿਸਟਮ ਦੇ ਵਿੱਚ ਹੋਣੀ ਆ, ਠੀਕ ਹੈ। ਤੇ ਤੁਹਾਡਾ ਜਿਹੜਾ ਇਹਦੇ ਲਈ ਇੱਕ, ਠੀਕ ਹੈ, ਅਗੇਂਸਟ ਪੈਨ ਆਈਡੀ, ਤੁਹਾਡਾ ਅੱਗੇ ਸਟੂਡੈਂਟ ਨੰਬਰ ਹੈਗਾ, ਉਹਦੇ ਨਾਲ ਜਿਹੜੀ ਹੈ ਉਹ ਜੁੜ ਜਾਏਗੀ। ਇਹਦੇ ਲਈ ਪੈਨ ਨੰਬਰ ਤੁਹਾਡਾ ਹੋਣਾ ਜ਼ਰੂਰੀ ਹੈ, ਜਿਹੜਾ ਕਿ ਹੈਗਾ ਪਰਮਾਨੈਂਟ ਐਜੂਕੇਸ਼ਨ ਜਿਹੜਾ ਤੁਹਾਡਾ ਨੰਬਰ ਹੈਗਾ ਇੱਕ, ਠੀਕ। ਜਿੱਦਾਂ ਤੁਹਾਡਾ ਪਹਿਲਾਂ ਆਈਡੀ ਨੰਬਰ ਹੈਗੇ ਨੇ, ਉਹ ਯੂਡਾਈਸ ਤੇ ਆਲਰੇਡੀ ਨੇ, ਉਹ ਟੀਚਰਸ ਦੇ ਹੱਥ ਦੀ ਗੱਲ ਆ। ਤਾਂ ਜਦੋਂ ਇਹ ਜਨਰੇਟ ਹੋ ਗਈ ਤੁਹਾਡੀ APAAR ID, ਤਾਂ ਫਿਰ ਇਹ ਕੀ ਹੋ ਜਾਏਗੀ? ਅਪਲੋਡ ਹੋ ਜਾਏਗੀ ਤੁਹਾਡੇ ਡੀਜੀ ਲਾਕਰ ਤੇ, ਠੀਕ ਹੈ। ਤਾਂ ਡੀਜੀ ਲਾਕਰ ਤੇ ਅਪਲੋਡ ਹੋਣ ਤੇ ਤੁਸੀਂ ਉੱਥੋਂ ਜਾ ਕੇ ਇਹਨੂੰ ਅਸੈਸ ਕਰ ਸਕਦੇ ਹੋ, ਇੱਥੇ ਜਾ ਕੇ ਤੁਸੀਂ ਇਹਦੇ ਤੇ ਪਹੁੰਚ ਤੁਹਾਡੀ ਹੋ ਜਾਏਗੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਤੁਹਾਨੂੰ ਕੰਸੈਂਟ ਫਾਰਮ ਕੱਲ੍ਹ ਦਿੱਤਾ ਗਿਆ ਸੀ ਕਿ ਉਹਨੂੰ ਭਰਨਾ ਕਿਵੇਂ ਹੈ, ਠੀਕ ਹੈ। ਉਮੀਦ ਕਰਦਾ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਮਿਲ ਗਈ ਹੋਊਗੀ ਕਿ APAAR ID ਸਾਡੀ ਹੈ ਕੀ ਆ ਤੇ ਇਹਦਾ ਸਾਨੂੰ ਫਾਇਦਾ ਕੀ ਹੋਣਾ। ਫਾਇਦਾ ਬਸ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ APAAR ID ਤੋਂ ਹੀ ਤੁਹਾਡੀ ਸਾਰੀ ਦੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ, ਜੇ ਤੁਸੀਂ ਸਕੂਲ ਟਰਾਂਸਫਰ ਕਰਨਾ ਤਾਂ ਉੱਥੇ ਵੀ ਸਕੂਲ ਦੁਆਰਾ ਫੈਚ ਕਰ ਲਈ ਜਾਊਗੀ। ਜੇ ਤੁਸੀਂ ਨੌਕਰੀਆਂ ਲਈ ਅਪਲਾਈ ਕਰਨਾ ਤਾਂ ਨੌਕਰੀਆਂ ਦੇ ਵਿੱਚ ਵੀ ਤੁਹਾਡਾ ਜਿਹੜਾ ਇਹ APAAR ID number ਹੈ ਉਹ ਜ਼ਰੂਰ ਮੰਗਿਆ ਜਾਵੇਗਾ। ਇਸ ਲਈ ਸਾਰੇ ਬੱਚਿਆਂ ਨੇ ਇਹ APAAR ID ਹੈ ਜਿਹੜੀ ਉਹ ਬਹੁਤ ਹੀ ਜਿਹੜੀ ਹੈਗੀ ਆ ਉਹ ਜ਼ਰੂਰਤ ਨੂੰ ਸਮਝਦੇ ਹੋਏ ਇਹਨੂੰ ਜ਼ਰੂਰ ਬਣਾਉਣਾ ਹੈ। ਅੱਗੇ ਹੈ ਹੁਣ ਸਾਡੇ ਕੋਲ ਜੋ ਸਰਪ੍ਰਸਤੀ ਫਾਰਮ ਦਿੱਤਾ ਗਿਆ, ਉਹਦੇ ਵਿੱਚ ਕੀ ਆ, ਜਿਹੜੇ ਬੱਚਿਆਂ ਦੇ ਤਾਂ ਮਾਤਾ ਪਿਤਾ ਨੇ, ਠੀਕ ਹੈ, ਉਹ ਮਾਤਾ ਪਿਤਾ ਦਾ ਤੋਂ ਕਰਵਾਉਣਗੇ। ਹੁਣ ਦੇਖੋ, ਸਭ ਤੋਂ ਪਹਿਲਾਂ ਅਗਰ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਤਾਂ ਜਿਹੜੇ ਬੱਚਿਆਂ ਨੂੰ ਅਸੀਂ ਫਾਰਮ ਦਿੱਤਾ ਤਾਂ ਉਹਨਾਂ ਨੇ ਇੱਥੇ ਉੱਪਰਲੇ ਪਾਸੇ ਕੀ ਭਰਨਾ ਆ? ਜਿਹੜਾ ਆਪਣਾ ਸਕੂਲ ਦਾ ਨਾਂ ਭਰਨਾ। ਜਿਸ ਤਰ੍ਹਾਂ ਆਪਣੇ ਸਕੂਲ ਦਾ ਨਾਂ ਹੋ ਗਿਆ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਠੀਕ ਹੈ, ਲੁਬਾਨਗੜ੍ਹ। ਤੁਸੀਂ ਆਪਣੇ ਸਕੂਲ ਦਾ ਨਾਮ ਭਰੋਗੇ, ਠੀਕ ਹੈ। ਇਹ ਸਾਡੇ ਸਕੂਲ ਦਾ ਹੋ ਗਿਆ। ਜਿਹੜੇ ਬੱਚੇ ਹੋਰ ਵੀਡੀਓ ਦੇਖ ਰਹੇ ਨੇ, ਉਹ ਇੱਥੇ ਆਪਣੇ ਸਕੂਲ ਦਾ ਨਾਮ ਭਰਨਗੇ, ਠੀਕ ਹੈ। ਜੇ ਤੁਹਾਡਾ ਮਿਡਲ ਸਕੂਲ ਹੈ ਤਾਂ ਮਿਡਲ ਸਕੂਲ, ਜੇ ਪ੍ਰਾਇਮਰੀ ਸਕੂਲ ਹੈ ਤਾਂ ਪ੍ਰਾਇਮਰੀ ਸਕੂਲ, ਠੀਕ ਹੈ। ਜਿਹੜਾ ਤੁਹਾਡਾ ਸਕੂਲ ਆ, ਅਗਰ ਕਿਸੇ ਦਾ ਪ੍ਰਾਈਵੇਟ ਸਕੂਲ ਹੈ ਤਾਂ ਉਹ ਪ੍ਰਾਈਵੇਟ ਸਕੂਲ ਦਾ ਨਾਮ ਇੱਥੇ ਭਰੇਗਾ। ਉਸ ਤੋਂ ਬਾਅਦ ਮੈਂ, ਮੈਂ ਤੋਂ ਮਤਲਬ ਪੇਰੈਂਟਸ ਵੱਲੋਂ ਇਹ ਦਿੱਤਾ ਜਾਣਾ ਆ, ਉਹਨਾਂ ਦਾ ਜਿਹੜੇ ਬੱਚੇ 18 ਸਾਲ ਤੋਂ ਘੱਟ ਨੇ, ਠੀਕ ਹੈ, ਬਿਲੋ ਨੇ।
ਜਿਹੜੇ 18 ਸਾਲ ਤੋਂ ਉੱਪਰ ਨੇ ਬੱਚੇ, ਉਹ ਆਪਣਾ ਹੀ ਇੱਥੇ ਨਾਮ ਭਰ ਕੇ, ਆਪਣਾ ਹੀ ਆਧਾਰ ਨੰਬਰ ਜਾਂ ਡਰਾਈਵਿੰਗ ਲਾਇਸੈਂਸ ਨੰਬਰ ਜਾਂ ਬਾਕੀ ਪੈਨ ਨੰਬਰ ਕੁਝ ਵੀ ਭਰ ਕੇ ਜਿਹੜਾ ਸਬੂਤ ਹੈ ਉਹ ਦੇ ਸਕਦੇ ਨੇ। ਆਮ ਤੌਰ ਤੇ ਅਸੀਂ ਇੱਥੇ ਆਧਾਰ ਨੰਬਰ ਹੀ ਭਰਾਂਗੇ। ਜਿਸ ਤਰ੍ਹਾਂ ਸਪੋਜ਼ ਕਰ ਲਓ ਆਪਾਂ ਨੇ ਕਿਸੇ ਦੇ, ਮੈਨੂੰ ਮਾਤਾ ਦਾ ਜਾਂ ਪਿਤਾ ਦਾ ਜਿਹੜਾ ਆਧਾਰ ਨੰਬਰ, ਤੁਸੀਂ ਆਪਣੇ ਪਿਤਾ ਵੱਲੋਂ ਭਰੋਗੇ ਜ਼ਿਆਦਾਤਰ, ਅਗਰ ਕਿਸੇ ਦੇ ਪਿਤਾ ਦੂਰ ਗਏ ਨੇ ਤਾਂ ਮਾਂ ਵੱਲੋਂ ਭਰ ਸਕਦੇ ਹੋ। ਤਾਂ ਤੁਸੀਂ ਇੱਥੇ ਮਾਤਾ ਪਿਤਾ ਦਾ ਨਾਮ ਲਿਖੋਗੇ, ਠੀਕ ਹੈ, ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ, ਠੀਕ ਹੈ, ਇੱਥੇ ਲਿਖੋਗੇ ਤੁਸੀਂ। ਜਾਂ ਕੋਈ ਸਰਪ੍ਰਸਤ ਹੈ, ਅਗਰ ਮਾਤਾ ਪਿਤਾ ਨਹੀਂ ਹੈ ਤਾਂ ਉਹਦਾ ਸਰਪ੍ਰਸਤ ਦਾ ਨਾਮ ਇੱਥੇ ਲਿਖਿਆ ਜਾਊਗਾ। ਉਸ ਤੋਂ ਬਾਅਦ ਉਹਨਾਂ ਦਾ ਹੀ ਜਿਹੜਾ ਸਾਡੇ ਕੋਲ 12 ਅੱਖਰਾਂ ਦਾ ਉਹਨਾਂ ਦਾ ਆਧਾਰ ਨੰਬਰ ਹੈ, ਠੀਕ ਹੈ। ਕੋਸ਼ਿਸ਼ ਕਰਿਓ ਕਿ ਜ਼ਿਆਦਾਤਰ ਆਧਾਰ ਨੰਬਰ ਤੋਂ ਹੀ ਚੱਕਿਓ, ਕਿਉਂਕਿ ਜਿਹੜੀ ਇਹਦੇ ਵਿੱਚ ਜੋ ਇਨਫੋਰਮੇਸ਼ਨ ਫੈਚ ਕਰਨੀ ਹੈ, ਨਾਮ ਤੇ ਉਹ ਸਾਰਾ ਕੁਝ ਉਹਨੇ UID ਨਾਲ ਹੀ ਉਹਨੂੰ ਅਥੈਂਟੀਫਾਈ ਕਰਨਾ ਹੈਗਾ। ਤਾਂ ਇੱਥੇ ਤੁਸੀਂ ਉਹ ਜਿਹੜਾ ਤੁਹਾਡਾ 12 ਨੰਬਰ ਦਾ ਆਧਾਰ ਨੰਬਰ ਹੈ ਉਹ ਭਰੋਗੇ ਤੇ ਉਸ ਤੋਂ ਬਾਅਦ ਇੱਥੇ ਤੁਸੀਂ ਮਿਤੀ ਹੈ, ਜਿੱਦਣ ਤੁਸੀਂ ਸਾਈਨ ਕਰਵਾਉਂਦੇ ਹੋ ਉਸੇ ਦਿਨ ਦੀ ਤਰੀਕ ਹੈ ਜਿਹੜੀ ਉਹ ਉਰੇ ਪਾਈ ਜਾਊਗੀ, ਠੀਕ। ਜਿਸ ਤਰ੍ਹਾਂ ਹੁਣ ਅਗਰ ਮੈਂ ਅੱਜ ਦੀ ਗੱਲ ਕਰਾਂ, ਅੱਜ ਤਰੀਕ ਹੈ 12 ਦਸੰਬਰ 2024, ਠੀਕ। ਫਿਰ ਹਾਜ਼ਰ ਹੋਣ ਦਾ ਸਥਾਨ, ਸਾਰਿਆਂ ਦਾ ਨਾਮ ਇੱਥੇ ਸਕੂਲ ਦਾ ਨਾਮ ਹੀ ਆਏਗਾ, ਠੀਕ ਹੈ, ਕਿਉਂਕਿ ਸਕੂਲ ਦੇ ਵਿੱਚ ਹੋ ਕੇ ਹੀ ਤੁਸੀਂ ਇਹ ਜਿਹੜਾ ਸਾਈਨ ਕਰਨਾ ਹੈ। ਤੇ ਫਿਰ ਇੱਥੇ ਤੁਹਾਡੇ ਮਾਤਾ ਪਿਤਾ ਨੇ ਜਿਹੜੇ ਉਹ ਕੀ ਕਰਨਗੇ, ਮਾਤਾ ਪਿਤਾ ਜਿਹੜੇ ਨੇ ਉਹ ਸਾਈਨ ਕਰਨਗੇ, ਚਾਹੇ ਕੋਈ ਸਰਪ੍ਰਸਤ ਹੈ ਉਹ ਸਾਈਨ ਕਰੇਗਾ, ਠੀਕ ਹੈ। ਇੱਥੇ ਤੁਸੀਂ ਉਹਨਾਂ ਦੇ ਕੀ ਕਰਾਣੇ ਨੇ, ਹਸਤਾਖਰ ਕਰਵਾਉਣੇ ਨੇ ਇੱਥੇ ਉੱਪਰਲੇ ਪਾਸੇ ਆ ਲਾਈਨ ਦੇ ਇੱਧਰ ਉੱਪਰਲੇ ਪਾਸੇ, ਠੀਕ ਹੈ। ਅਗਲਾ ਕੰਮ ਸਕੂਲ ਦਾ ਹੈਗਾ, ਉਹ ਸਕੂਲ ਵਾਲੇ ਆਪ ਕਰਨਗੇ, ਇਹਦੇ 'ਚ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਠੀਕ। ਬਸ ਤੁਸੀਂ ਇੰਨਾ ਕੰਮ ਕਰਵਾ ਕੇ ਲੈ ਕੇ ਆਣਾ, ਇੱਥੇ ਸਾਈਨ ਕਰਵਾਉਣੇ ਨੇ ਮਾਤਾ ਪਿਤਾ ਦੇ, ਠੀਕ। ਤੇ ਉਹਨਾਂ ਦਾ ਆਧਾਰ ਨੰਬਰ, ਜੇ ਮਾਤਾ ਦੇ ਸਾਈਨ ਕਰਵਾਉਂਦੇ ਹੋ ਤਾਂ ਮਾਤਾ ਦਾ ਆਧਾਰ ਨੰਬਰ ਇੱਥੇ ਲਿਖਣਾ, ਜੇ ਪਿਤਾ ਦੇ ਸਾਈਨ ਕਰਵਾਉਂਦੇ ਹੋ ਤਾਂ ਪਿਤਾ ਦਾ ਆਧਾਰ ਨੰਬਰ ਤੁਸੀਂ ਇੱਥੇ। ID ਦੀ ਜਿਹੜੀ ਅਪਾਰ ਦੀ ਸਾਈਟ ਹੈ, ਮੈਂ ਉਹਦੇ ਤੇ ਵੀ ਲੈ ਕੇ ਚੱਲਦਾ। ਆਹ ਦੇਖੋ, ਇਹ ਵਾਲੀ ਸਾਈਟ ਹੈ ਸਾਡੇ ਕੋਲ, ਠੀਕ ਹੈ, ਜਿਹਦੇ ਉੱਤੇ ਆ ਦਿੱਤਾ ਹੋਇਆ ਸਾਨੂੰ One Nation One Student ID, ਠੀਕ। ਇਹ ਪ੍ਰੋਗਰਾਮ ਹੈ ਜਿਹੜਾ ਉਹ ਸੈਂਟਰ ਗਵਰਨਮੈਂਟ ਦੁਆਰਾ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਚਲਾਇਆ ਜਾ ਰਿਹਾ, ਠੀਕ। ਇਹਦੇ ਵਿੱਚ ਤੁਹਾਨੂੰ ਜਿਹੜਾ ਆਹ ਹੈਗਾ ਆ ਉਹ 12 ਨੰਬਰ ਦਾ ਡਿਜਿਟ ਨੰਬਰ ਹੈ ਜਿਹੜਾ ਉਹ ਡਿਜੀਟਲ ਨੰਬਰ ਤੁਹਾਨੂੰ ਇੱਕ ਜਿਹੜਾ ਦਿੱਤਾ ਜਾਏਗਾ, ਜਿਹੜਾ ਤੁਹਾਡੀ ਹੋਈ ਆਧਾਰ ID ਹੋਊਗੀ ਤੇ ਜਿਹੜਾ ਤੁਹਾਨੂੰ ਕੀ ਹੋਊਗਾ, ਹਰ ਇੱਕ ਜਗ੍ਹਾ ਤੇ ਬੈਨੀਫਿਟ ਹੋਏਗਾ, ਠੀਕ ਹੈ। ਇਹਨਾਂ ਬਾਰੇ ਗੱਲ ਕਰ ਚੁੱਕੇ ਹਾਂ। ਹੁਣ ਆ ਦੇਖੋ, what is APAAR, ਤੁਸੀਂ ਆ ਪੜ੍ਹ ਸਕਦੇ ਹੋ ਕਿ what is APAAR, Automated Permanent Academic Account Registry Number ਹੈਗਾ, ਠੀਕ ਹੈ। ਫਿਰ ਇਹਦੇ ਬੈਨੀਫਿਟਸ ਕੀ ਨੇ, ਆ ਦੇਖੋ, ਸਟੂਡੈਂਟ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਵੇ, ਠੀਕ ਹੈ, ਤੁਸੀਂ ਕਿਤੇ ਵੀ ਕੋਈ ਦਾਖਲਾ ਲੈਣਾ ਤਾਂ ਉਹਦੇ ਤੁਹਾਨੂੰ ਆ ਬੈਨੀਫਿਟਸ ਨੇ। ਇਹ ਸਾਰੀ ਸਾਈਟ ਤੁਹਾਨੂੰ ਦਿੱਤੀ ਆ, ਇਹਨੂੰ ਤੁਸੀਂ ਆਪਣੀ ਸਾਈਟ ਨੂੰ ਦੇਖ ਲਓ। ਇਹਨੂੰ ਤੁਸੀਂ ਮੋਬਾਈਲ ਤੇ ਭਰ ਕੇ ਜਾਂ ਆਪਣੇ PC ਤੇ ਭਰ ਕੇ ਵੀ ਤੁਸੀਂ ਇਹਦੇ ਬਾਰੇ ਸਾਰੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ, ਜਿਹੜੀ ਕਿ ABC ਨਾਲ ਸੰਬੰਧਿਤ, ਠੀਕ ਹੈ, ਅਕੈਡਮਿਕ ਬੈਂਕਿੰਗ ਕ੍ਰੈਡਿਟਸ ਜਿਹੜਾ ਇੱਕ ਪੋਰਟਲ ਬਣਾਇਆ ਗਿਆ ਸੈਂਟਰ ਗਵਰਨਮੈਂਟ ਦੁਆਰਾ, ਉਹਦੇ ਨਾਲ ਸੰਬੰਧਿਤ ਹੈਗੀ ਆ। ਇਹ ਹੈ ਸਾਡੀ APAAR ID, ਜਿਹਦਾ ਲਈ ਤੁਹਾਨੂੰ ਇਹ ਫਾਰਮ ਦਿੱਤੇ ਗਏ ਨੇ। ਤਾਂ ਉਮੀਦ ਕਰਦਾ ਹੁਣ ਤੁਹਾਨੂੰ ਇਹ ਜਿਹੜਾ ਇਹਦੇ ਬਾਰੇ ਹੈ ਉਹ ਜਾਣਕਾਰੀ ਲੱਗ ਗਈ ਹੋਊਗੀ। ਤੇ ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਇਹਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you, have a nice day.